ਕਿੱਥੇ ਆ ਗਿਆ ਤਾ ਚੀਤਾ? ਖੇਤਾਂ 'ਚ ਚੀਤਾ ਆ ਗਿਆ ਤਾ। ਤੈਂ ਦੇਖਿਆ ਤਾ? ਅੱਛਾ, ਫੋਟੋ 'ਚ ਦੇਖਿਆ ਤਾ।
ਲੱਤਲ ਦਾ।
ਅੱਛਾ, ਚੀਤਾ ਕਿਸੇ ਨੂੰ ਮਾਰਿਆ ਵੀ ਉਹਨੇ? ਅੱਛਾ।
ਉਹਦੇ ਅੰਦਰ ਉਹ ਹੈ।
ਕਿਆ?
ਉਹਦੇ ਅੰਦਰ ਉਹ ਹੈ।
ਅੰਦਰ ਉਹ ਕਿਆ ਏ? ਪੰਜੇ ਦੰਦੀ ਵੱਢਦਾ ਚੀਤਾ। ਅੱਛਾ।
ਇੱਤ ਵਾਲੀ ਤੇ ਲਾ ਦੇ ਆ।
ਅੱਛਾ।
ਇੱਤ ਵਾਲੀ ਤੋਂ ਚਿੱਟੇ ਆ ਤੇ ਇੱਤ ਨਾਲੇ ਬੱਬਰ ਜੀ ਲਾ ਦੇ।
ਅੱਛਾ, ਦੋ ਚੀਤੇ ਆ ਗਏ ਇੱਕ ਵਾਰੀ। ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ ਤਾਂ। ਫਿਰ ਅਸੀਂ ਕਿਵੇਂ ਜਾਵਾਂਗੇ ਹੁਣ ਘਰ ਨੂੰ?
ਪਾਤੇ ਜਾਇਓ।
ਭੱਜ ਕੇ? ਭੱਜ ਕੇ ਤਾਂ ਉਹਨੇ ਇੱਕ ਫੜ ਲੈਣਾ, ਉਹ ਤਾਂ ਬਹੁਤ ਤੇਜ਼ ਭੱਜਦਾ ਚੀਤਾ। ਗੱਡੀ 'ਚ ਤਾਂ ਨਹੀਂ ਆਊਗਾ?
ਨੋ।